ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਦਿੱਲੀ। ਅੱਛਾ, ਇੱਥੇ ਪਾਰਕਿੰਗ ਦੇ ਵਿੱਚ ਦੋ ਸੌ ਰੁਪਏ ਜਾਂ ਪੰਜ ਸੌ ਲਿਆ ਜਾ ਸਕਦਾ, ਕਿਉਂਕਿ ਲੋਕ ਇੱਥੇ ਗੱਡੀ ਖੜ੍ਹਾ ਕੇ ਆਪਣਾ ਘੁੰਮਣ ਫਿਰਨ ਚੱਲ ਜਾਂਦੇ ਆ। ਟਾਈਮ 'ਤੇ ਆਉਂਗੇ ਤਾਂ ਫ੍ਰੀ ਹੈ। ਆ ਜਾਓ ਫਿਰ ਮੈਟਰੋ ਸਟੇਸ਼ਨ ਦੇ ਨਾਲ ਨਾਲ ਇੰਡੀਆ ਗੇਟ ਵੀ ਦਿਖਾਈਏ। ਜੇ ਟਾਈਮ 'ਤੇ ਜਾਓਗੇ ਤਾਂ one day tour ਲੁਧਿਆਣੇ ਤੋਂ ਦਿੱਲੀ ਦੇ ਵਿੱਚ ਬਹੁਤ ਕੁਝ ਦੇਖਿਆ ਜਾ ਸਕਦਾ। ਆ ਜਾਓ ਫਿਰ ਦੇਖੀਏ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਵੈਸੇ ਦਿੱਲੀ ਜਾ ਰਹੇ ਹਾਂ, ਬੰਗਲਾ ਸਾਹਿਬ ਗੁਰਦੁਆਰੇ ਸਭ ਤੋਂ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਦੇਖਦੇ ਹਾਂ ਜੇ ਇੰਡੀਆ ਗੇਟ ਤੇ ਗੁਰਦੁਆਰਾ ਸਾਹਿਬ ਸ਼ੀਸ਼ਗੰਜ ਸਾਹਿਬ ਦੇਖਦੇ ਹਾਂ। ਫਿਰ ਇੱਕ one day tour ਆ, ਕਿੰਨੀ ਕੁ ਟਾਈਮਿੰਗ ਬਚਦਾ ਉਸ ਹਿਸਾਬ ਨਾਲ ਦੇਖਦੇ ਹਾਂ। ਟਾਈਮ ਤੁਰੇ ਹਾਂ ਅਸੀਂ ਤਿੰਨ ਵਜੇ ਉੱਠ ਖੜੇ, ਚਾਰ ਕੁ ਵਜੇ ਤੁਰੇ ਹਾਂ। ਬਾਕੀ ਇਸ ਟਾਈਮ ਰਸਤੇ 'ਤੇ ਹੀ ਆ, ਦੇਖਦੇ ਹਾਂ ਕੀ ਬਣਦਾ ਫਿਰ, ਰਸਤਾ ਕਿਵੇਂ ਨਿਕਲਦਾ। ਸ਼ੰਭੂ ਬਾਰਡਰ ਵੀ ਖੁੱਲ੍ਹ ਚੁੱਕਿਆ ਵਾ। ਠੀਕ ਹੈ, ਆ ਜਾਓ ਫਿਰ, ਬਣੇ ਰਹੋ ਨਾਲ ਨਾਲ।
ਹਾਂਜੀ, ਇੱਕ ਗੱਲ ਆ ਵੀ ਟਾਈਮ 'ਤੇ ਨਿਕਲੋ ਨਾ, ਸਫ਼ਰ ਵੱਡੇ ਤੋਂ ਵੱਡਾ ਸੋਹਣਾ ਟਾਈਮ 'ਤੇ, ਤੇ ਬੰਦਾ ਰਾਤ ਨੂੰ ਵਾਪਸੀ ਵੀ ਟਾਈਮ 'ਤੇ ਹੋ ਜਾਂਦਾ ਵਾ। ਮੈਂ ਵੀ ਹਨੇਰੇ ਹੋਏ ਨਿਕਲ ਗਏ ਆ, ਸੁੰਨੀਆਂ ਪਈਆਂ ਸੜਕਾਂ। ਤੜਕੇ ਜਾਣ ਦਾ ਕਾਰਨ ਇੱਕ ਇਹ ਆ ਕਿ ਦਿੱਲੀ 'ਚ ਬਹੁਤ ਟਰੈਫਿਕ ਆ, ਬੰਦੇ ਨੂੰ ਪਹਿਲਾਂ ਹੀ ਜਾਣਾ ਪੈਂਦਾ। ਚਲੋ ਫਿਰ ਖਿੱਚੀਏ। ਮੈਂ ਵੀ ਥੋੜ੍ਹਾ ਦਿਨ ਚਾੜ੍ਹ ਲਿਆ, ਹੁਣ ਟੋਲ ਪਲਾਜ਼ਾ ਸ਼ੁਰੂ ਹੋ ਗਏ। ਤਿੰਨ ਆਉਂਦੇ ਨੇ ਟੋਟਲ ਟੋਲ ਪਲਾਜ਼ਾ। ਅੱਗੇ ਤਾਂ ਘੱਟੋ ਘੱਟ ਜਾਣ ਜਾਣ ਹਜ਼ਾਰ ਰੁਪਏ ਦਾ ਹੁੰਦਾ ਸੀ, ਹੁਣ ਇੰਨਾ ਕੁ ਰੇਟ ਘਟਾ ਤਾ ਇਹਨਾਂ ਨੇ, ਤਕਰੀਬਨ ਜਾਣ ਜਾਣ ਪੰਜ ਸੌ ਦਾ ਹੀ ਹੋ ਜਾਂਦਾ ਵਾ। ਅੱਗੇ ਆਉਣ ਜਾਣ ਹਜ਼ਾਰ ਦੋ ਹਜ਼ਾਰ ਦਾ ਹੁੰਦਾ, ਹੁਣ ਬਹੁਤ ਫਰਕ ਪਾ ਤਾ। ਉਹ ਪੱਟੂ ਰੋਂਗ ਸਾਈਡ ਹੀ ਆਈ ਜਾਂਦਾ। ਇਹੋ ਜਿਹੇ ਕਰਕੇ ਤਾਂ ਵੱਡੇ ਵੱਡੇ ਐਕਸੀਡੈਂਟ ਹੋ ਜਾਂਦੇ ਆ। ਰੋਂਗ ਸਾਈਡ ਨਾ ਚਲਾਇਆ ਕਰੋ ਯਾਰ, ਸਹੀ ਸਾਈਡ ਚਲਾਇਆ ਕਰੋ। ਕੁਛ ਨਹੀਂ ਪਤਾ, ਨਾਲ ਨੌ ਵਾਲਾ ਵੀ ਦੇਖ ਕੇ ਉਹਦੇ ਕੰਨੀ ਹਿਸਾਬ ਨਾਲ ਹੀ ਚੱਲ ਭਾਈ ਖਿੱਚੀ ਤੁਰਿਆ ਹੁੰਦਾ। ਅੰਬਾਲਾ ਪਹੁੰਚ ਗਿਆ ਬਹੁਤ ਟਾਈਮ 'ਤੇ, ਹਾਲੇ ਵੱਜੇ ਨੇ ਸੱਤ ਕੁ, ਸੋਰੀ ਸਾਢੇ ਛੇ ਹੋਏ ਨੇ। ਆਹ ਤ੍ਰਿਸ਼ੂਲ ਬਣਿਆ ਹੋਇਆ ਅੰਬਾਲਾ ਐਂਟਰ ਹੁੰਦੇ ਸਾਰ ਹੀ। ਅੱਛਾ, ਅੰਬਾਲਾ ਬਹੁਤ ਵੱਡਾ ਇੰਡਸਟਰੀਆਂ ਦਾ ਹੱਬ ਆ, ਇੱਥੇ ਬਹੁਤ ਫੈਕਟਰੀਆਂ ਨੇ। ਅੰਬਾਲਾ ਕ੍ਰੋਸ ਕਰਦੇ ਸਾਰ ਹੀ ਨਾ ਇੱਕ ਮੰਦਿਰ ਬਣਿਆ ਹੋਇਆ, ਇਹ ਮੈਨੂੰ ਲੱਗਦਾ ਜਿਵੇਂ ਕਮਲ ਦਾ ਫੁੱਲ ਬਣਿਆ ਹੋਇਆ। ਤਕਰੀਬਨ ਹਾਲੇ ਕੰਪਲੀਟ ਹੋਇਆ ਨਹੀਂ ਹੈਗਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਨਾ ਓਪਨ ਹੋਊਗਾ, ਪਰ ਓਪਨ ਨਹੀਂ ਹੁੰਦਾ। ਮੈਨੂੰ ਲੱਗਦਾ ਬਣਾਇਆ ਇੱਦਾਂ ਹੋਇਆ, ਕਮਲ ਦਾ ਫੁੱਲ ਬਣਾਇਆ ਹੈ ਕਿ ਨਹੀਂ? ਤੁਸੀਂ ਦੇਖ ਕੇ ਦੱਸੋ ਮੈਨੂੰ, ਕਮਲ ਦਾ ਫੁੱਲ ਆ ਜਾਂ ਕੋਈ ਹੋਰ ਕੋਈ ਬਣਿਆ ਹੋਇਆ, ਗੁਲਾਬ ਦਾ ਤਾਂ ਨਹੀਂ ਹੈਗਾ? ਬਹੁਤ ਵੱਡਾ ਮੰਦਿਰ ਆ ਇਹ। ਲੈ ਵੀ ਕ੍ਰੋਸਿੰਗ ਕਰਦੇ ਹੋਏ ਤਾਂ ਬਹੁਤ ਵਧੀਆ ਮੌਸਮ ਆ। ਮੌਸਮ ਵੈਸੇ ਠੰਡਾ ਹੀ ਸੀ, ਕੋਈ ਜ਼ਿਆਦਾ ਇੰਨੀ ਗਰਮੀ ਨਹੀਂ ਹੈਗੀ। ਲੈ ਵੀ ਤੇਲ ਤੂਲ ਪਵਾਈਏ। ਆ ਨਾਲ ਵਾਟਰਫਾਲ ਬਣਿਆ ਹੋਇਆ ਤੇ ਗੱਡੀ ਫੁੱਲ ਕਰਾਈ। ਇੱਥੇ ਤੇਲ ਦਾ ਰੇਟ ਦਾ ਫਰਕ ਆ, ਦੋ ਰੁਪਏ ਤਕਰੀਬਨ ਸਸਤਾ ਹੀ ਆ। ਹੋਰ ਗੱਲਾਂ ਗੱਲਾਂ, ਸੋਨਟ ਗੱਡੀ ਸੀ, ਮੇਰੇ ਹਿਸਾਬ ਨਾਲ ਅਸੀਂ ਤਿੰਨ ਵਾਰ ਤੇਲ ਪਵਾ ਲਿਆ ਹੁਣ, ਬਹੁਤ ਖਾਂਦੀ ਆ।
ਲੈ ਵੀ ਤੇਲ ਪਾਉਣ ਰੁਕੇ ਸੀ। ਡ੍ਰੀਮ ਲੈਵਲ ਦਾ ਸੈਟਿੰਗ ਦੇਖੀਏ ਕਿੰਨਾ, ਛੇ ਸੌ ਰੁਪਏ ਟਿਕਟ, ਹਜ਼ਾਰ ਰੁਪਏ, ਅੱਠ ਸੌ ਰੁਪਏ ਹੈ। ਲੈ ਵੀ ਡ੍ਰੀਮ ਲੈਂਡ ਆਏ ਨੇ, ਵਾਟਰਫਾਲ ਵੀ ਵਿੱਚ ਹੈ।
ਉਹ ਵੀ ਸਾਢੇ ਸੱਤ ਪਾਣੀਪਤ ਕ੍ਰੋਸ ਹੋ ਗਿਆ ਨਾ ਗੱਲਬਾਤ ਟਾਇਟ। ਮੌਸਮ ਟਾਇਟ ਬਣਿਆ ਹੋਇਆ ਲੱਗਦਾ ਮੈਨੂੰ ਤਗੜਾ ਮੀਂਹ ਦੀ ਤਿਆਰੀ ਆ। ਚਲੋ ਮੀਂਹ ਤਾਂ ਕੁਛ ਨਹੀਂ ਕਹਿੰਦਾ, ਰੋਜ਼ ਚਾਹੇ ਸਕੂਟਰ 'ਤੇ ਫਿਰਦੇ ਹੁੰਦੇ ਆ, ਹੁਣ ਤਾਂ ਗੱਡੀ ਆ, ਚਾਹੇ ਜਿੰਨਾ ਮਰਜ਼ੀ ਪਈ ਜਾਵੇ ਕੋਈ ਫਰਕ ਨਹੀਂ ਪੈਂਦਾ, ਹੈ ਕਿ ਨਹੀਂ? ਬਾਕੀ ਸਪੀਡ ਲਿਮਟ ਸਵੇਰੇ ਸਵੇਰੇ ਕੋਈ ਦਿੱਕਤ ਨਹੀਂ ਹੁੰਦੀ, ਜਿਵੇਂ ਮਰਜ਼ੀ ਦਵੱਲੀ ਜਾਓ, ਸਵੇਰੇ ਕੋਈ ਨਹੀਂ ਮਿਲਦਾ। ਵੈਸੇ ਮੈਂ ਸੁਣਿਆ, ਬਾਅਦ 'ਚ ਪਤਾ ਲੱਗਿਆ ਮੈਨੂੰ ਕਿ ਵੀ ਇਹ ਕੈਮਰੇ ਲੱਗੇ ਹੁੰਦੇ ਵੱਡੇ ਵੱਡੇ, ਉਹ ਆਪੇ ਕੈਚ ਕਰ ਲੈਂਦੇ ਆ ਸਪੀਡ ਨੂੰ। ਇੱਥੇ ਰਸਤੇ 'ਚ ਮੈਨੂੰ ਦਿਖਦਾ ਨਹੀਂ, ਕਹਿੰਦੇ ਪਾਣੀਪਤ ਸੋਨੀਪਤ ਹੁੰਦੇ ਆ। ਦੇਖ ਲਾਂਗੇ ਬਾਅਦ 'ਚ, ਫੋਟੋ ਆ ਜਾਊ, ਹੋਰ ਕੀ ਹੈ ਫਿਰ, ਹੈ ਕਿ ਨਹੀਂ? ਭਰ ਲਾਂਗੇ ਚਲਾਨ। ਬਾਕੀ ਮੈਂ ਦੇਖਿਆ ਤਕਰੀਬਨ ਸਭ ਦਵੱਲੀ ਜਾਂਦੇ ਸੀ, ਇੱਕ ਸੌ ਵੀਹ ਇੱਕ ਸੌ ਤੀਹ ਬੜੇ ਆਰਾਮ ਨਾਲ ਜਾ ਰਹੇ ਆ। ਹਾਲੇ ਤੱਕ ਤਾਂ ਕੋਈ ਪੁਲਿਸ ਵਾਲਾ ਦਿਖਿਆ ਨਹੀਂ ਹੈਗਾ ਸਾਨੂੰ। ਵੱਡੀ ਵੱਡੀ ਬਿਲਡਿੰਗਾਂ। ਲੈ ਵੀ ਟੋਲ ਪਲਾਜ਼ਾ ਇੱਕ ਹੋਰ ਆ ਗਿਆ, ਇਹਦਾ ਰੇਟ ਸ਼ਾਇਦ ਦੋ ਸੌ ਦਸ ਕੁ ਰੁਪਏ ਆ। ਕੋਈ ਜ਼ਿਆਦਾ ਮਹਿੰਗੇ ਟੋਲ ਹੈ ਹੀ ਨਹੀਂ, ਬਸ ਸਸਤੇ ਸਸਤੇ ਰੇਟ ਵਾਲੇ ਨੇ ਇਹ, ਜਿਵੇਂ ਚਾਲੀ ਰੁਪਏ, ਨੱਬੇ ਰੁਪਏ, ਇੱਕ ਆਹ ਇੱਕ ਸੌ ਸੱਠ ਰੁਪਏ, ਵੈਸੇ ਇੰਨਾ ਕੀ ਰੇਟ ਹੋਣਾ, ਕੋਈ ਜ਼ਿਆਦਾ ਵਾਲੇ ਹੈ ਨਹੀਂ ਗੇ, ਬਿਲਕੁਲ ਬਹੁਤ ਵਧੀਆ ਰੇ ਰੇਟ ਵਾਲੇ ਨੇ। ਆਪਣੇ ਜਿਹੜਾ ਬਣਿਆ ਲਾਡੋਵਾਲ ਲੁਧਿਆਣੇ ਦੇ ਕੋਲ, ਉਹੀ ਇੰਨੇ ਪੈਸੇ ਲੈ ਲੈਂਦੇ। ਮੈਂ ਕਹਿੰਦਾ ਤਿੰਨ ਇਹ ਤਿੰਨ ਜਾਂਦੇ ਜਾਂਦੇ ਜਿੰਨੇ ਪੈਸੇ ਹੋਣੇ ਆ ਆਪਣੇ ਲਾਡੋਵਾਲ ਦੇ ਇੱਕ ਇੱਕ ਵਾਰੀ ਕ੍ਰੋਸ ਕਰਦੇ ਦੇ ਪੈਸੇ ਹੋਣੇ ਨੇ। ਇੰਨਾ ਫਰਕ ਆ ਇਹਨਾਂ ਦਾ, ਆਪਣੇ ਰੇਟ ਬਹੁਤ ਜ਼ਿਆਦਾ ਚੱਕ ਰੱਖਿਆ ਆਪਣੇ ਲਾਡੋਵਾਲ ਵਾਲਿਆਂ ਨੇ। ਲੈ ਵੀ ਟੋਲ ਕਰੀਏ ਕ੍ਰੋਸ। ਲੈ ਵੀ ਇਹ ਲੱਗਦਾ ਜਿਵੇਂ ਕੈਨੇਡਾ ਵਾਲਾ ਹੁੰਦਾ, ਕਿਹੜਾ ਉਹ ਬਣਿਆ ਟਾਵਰ ਜਿਹਾ, ਇਹ ਥੋੜ੍ਹਾ ਛੋਟਾ ਵਾ, ਉਹ ਵੱਡਾ ਥੋੜ੍ਹਾ ਜਿਹਾ, ਇੰਨਾ ਕੀ ਫਰਕ, ਉਹ ਜ਼ਿਆਦਾ ਨਹੀਂ। ਲੈ ਵੀ ਦਿੱਲੀ ਐਂਟਰ ਹੋ ਗਏ ਆ, welcome to Delhi ਹੋ ਗਏ ਆ। ਕਰੇਟਾ ਵਾਲਾ ਸਾਡੇ ਨਾਲ ਨਾਲ ਹੀ ਕਾਫੀ ਦੇਰ ਦਾ ਜਾਂਦਾ। ਹੁਣ ਦਿੱਲੀ ਹੋ ਗਏ ਐਂਟਰ, ਹਾਲੇ ਤੱਕ ਸਾਨੂੰ ਕੋਈ ਟਰੈਫਿਕ ਮਿਲੀ ਨਹੀਂ। ਹੋਪ ਕੀ ਪਤਾ ਨਾ ਹੀ ਹੋਵੇ ਟਰੈਫਿਕ, ਕਿਉਂਕਿ ਅੱਜ ਸੰਡੇ ਵੀ ਆ, ਸੰਡੇ ਕਰਕੇ ਬਹੁਤ ਉਹ ਆਉਂਦੀ ਆ ਦਿੱਕਤ। ਦਿੱਲੀ ਸਿੱਧਾ ਫਰੀਦਾਬਾਦ। ਲੈ ਵੀ ਆਹ ਮੂਰਤੀ ਬੜੀ ਵੱਡੀ ਬਣੀ ਸੀ, ਮੈਂ ਇਹਦੀ ਵੀਡੀਓ ਵੀ ਬਣਾ ਲਈ। ਮੂਰਤੀ ਹੈਗੀ ਇਹ ਸ਼ਿਵਜੀ ਮਹਾਰਾਜ ਦੀ ਲੱਗਦੀ ਆ, ਬਾਕੀ ਦੱਸਿਓ ਮੈਨੂੰ ਦੇਖ ਕੇ, ਮੈਨੂੰ ਆਪ ਨਹੀਂ ਪਤਾ ਕਿਹਨਾਂ ਦੀ ਆ। ਲਓ ਜੀ ਆਪਾਂ ਦਿੱਲੀ ਵੜ ਗਏ ਹਾਂ। ਦਿੱਲੀ ਵੜਦੇ ਸਾਰ ਹੀ ਆਪਾਂ ਮੈਟਰੋ ਨਾਲ ਹੁਣ ਰੇਸ ਲਾਉਣੀ ਆ। ਕਹਿੰਦੇ ਮੈਟਰੋ ਬਹੁਤ ਤੇਜ਼ ਚੱਲਦੀ ਆ, ਦੇਖ ਲੈਂਦੇ ਮੈਟਰੋ ਤੇਜ਼ ਚੱਲਦੀ ਆ ਕਿ ਆਪਣੀ ਗੱਡੀ। ਲੈ ਵੀ ਦਵੱਲੀ ਜਾਂਦਾ, ਵੈਸੇ ਇਹੋ ਜਿਹੀ ਗੱਲ ਨਹੀਂ। ਮੈਟਰੋ ਰਾਹ ਮੂਹਰੇ ਕਲੀਅਰ ਆ, ਸਾਨੂੰ ਕਲੀਅਰ ਕਿੱਥੇ ਮਿਲਣਾ ਹੈ ਕਿ ਨਹੀਂ, ਸਾਨੂੰ ਟਰੈਫਿਕ ਹੀ ਮਿਲਣੀ ਆ ਹੁਣ ਮੂਹਰੇ। ਇਹ ਬਿਲਡਿੰਗਾਂ ਬਣਦੀਆਂ ਪਈਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਇੱਥੇ ਬਹੁਤ ਹੋ ਗਈਆਂ ਇੱਥੇ, ਆਮ ਜਿਹੀ ਗੱਲ ਹੈ ਇਹ ਫਲੈਟਾਂ ਵਾਲੀ ਗੱਲ ਤਾਂ। ਲਓ ਜੀ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਬੰਗਲਾ ਸਾਹਿਬ ਆ ਗਏ ਹਾਂ, ਪਾਰਕਿੰਗ ਕਰਤੀ ਆ ਸਹੀ ਟਾਈਮ 'ਤੇ। ਵਾਹਿਗੁਰੂ ਤੇਰਾ ਸ਼ੁਕਰ ਅਦਾ ਤੇਰਾ ਦਰਸ਼ਨ ਦੀਦਾਰ ਹੋਏ। ਗੁਰਦੁਆਰਾ ਸ਼੍ਰੀ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਗੁਰਦੁਆਰਾ ਵਾ ਇਹ, ਦਿੱਲੀ ਦਾ ਸਭ ਤੋਂ ਵੱਡਾ ਗੁਰਦੁਆਰਾ। ਇਹਦੇ ਅੰਦਰ ਜਿਵੇਂ ਦਿੱਲੀ 'ਚ ਨੌ ਗੁਰਦੁਆਰੇ ਨੇ, ਉਹ ਸਭ ਦੀ ਨਿਗਰਾਨੀ ਇਹੀ ਗੁਰਦੁਆਰਾ ਸਾਹਿਬ ਕਰਦੇ ਨੇ।
ਸਰੋਵਰ ਬਹੁਤ ਵਿਸ਼ਾਲ ਸੀ। ਚਲੋ ਸੋਹਣੇ ਦਰਸ਼ਨ ਹੋਏ, ਐਨ ਟਾਈਮ 'ਤੇ ਪਹੁੰਚੇ ਸੀ ਤਾਂ ਬਹੁਤ ਵਧੀਆ ਰਿਹਾ। ਇੱਥੇ ਜਲ ਛਕਾਇਆ ਜਾਂਦਾ, ਉਹ ਜਲ ਨਾਲ ਵੱਡੇ ਵੱਡੇ ਰੋਗ ਕੱਟੇ ਜਾਂਦੇ ਨੇ। ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿੱਥੇ ਸਭ ਦੁੱਖ ਜਾਏ, ਵਾਹਿਗੁਰੂ ਜੀ। ਅੱਛਾ, ਇੱਕ ਗੱਲ ਸਮਝਾਉਣੀ ਸੀ ਤੇ ਪਾਰਕਿੰਗ ਜੇ ਗੱਡੀ ਕਰਨੀ ਆ, ਬਹੁਤ ਵਧੀਆ ਟਾਈਮ 'ਤੇ ਪਾਰਕਿੰਗ ਪਾਰਕਿੰਗ ਤਾਂ ਓਪਨ ਹੋ ਜਾਂਦੀ ਆ, ਬਟ ਇੱਥੇ ਇਹ ਆ ਵੀ ਦੋ ਘੰਟੇ ਵੱਧ ਸਮਾਂ ਲਾਉਂਗੇ ਤਾਂ ਦੋ ਸੌ ਰੁਪਏ, ਪੰਜ ਘੰਟੇ ਤੋਂ ਵੱਧ ਲਾਉਂਗੇ ਤਾਂ ਪੰਜ ਸੌ ਰੁਪਏ ਚਾਰਜ ਨੇ। ਉਹ ਤਾਂ ਨੇ ਲੋਕੀ ਖੜ੍ਹਾ ਕੇ ਨਾ ਘੁੰਮਣ ਚੱਲ ਜਾਂਦੇ ਨੇ। ਉਹ ਗੱਡੀ ਪਾਰਕਿੰਗ ਦੀ ਕਿੱਥੇ ਖੜ੍ਹੀ, ਉਹ ਦੇਖ ਗਈ ਦੇਖ ਗਈ, ਲੱਭਣੀ ਔਖੀ ਆ। ਇਹ ਵੀ ਗੱਡੀ ਬਿਹਾਰ ਦੀ ਆ, ਨੰਬਰ ਦੇਖੋ ਵੀ ਜ਼ੀਰੋ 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 ਵਨ ਲਿਆ, ਕਿਆ ਬਾਤ ਹੈ। ਲਓ ਜੀ, ਹੁਣ ਅਸਾਂ ਵਾਪਸੀ ਸਾਡੀ ਹੈਗੀ ਆ ਅਸ਼ੋਕ ਵਿਹਾਰ ਨੂੰ। ਅਸ਼ੋਕ ਵਿਹਾਰ ਜਾਣਾ ਸੀ, ਕੰਮ ਆ ਥੋੜ੍ਹਾ ਜਿਹਾ ਕੋਈ, ਅਤੇ ਅਸ਼ੋਕ ਵਿਹਾਰ ਹੀ ਗੱਡੀ ਖੜ੍ਹਾ ਕੇ ਮੈਟਰੋ ਚੜ੍ਹਦੇ ਹਾਂ। ਚਲੋ ਜੀ, ਲਓ ਜੀ, ਮੈਟਰੋ ਝੂਟਾ ਲੈਣਾ, ਪਹਿਲੀ ਵਾਰ ਲੈਣਾ ਮੈਂ ਤਾਂ, ਸਿੱਖਣਾ ਬੜਾ ਔਖਾ ਮੈਟਰੋ 'ਚ ਰੈੱਡ ਲਾਈਨ ਯੈਲੋ ਲਾਈਨ ਸਮਝਾ ਸਮਝਾਉਂਦੇ ਬੱਸ ਹੋ ਜਾਂਦੀ ਆ। ਆ ਮੈਟਰੋ ਦਾ ਵਿਊ ਚੈੱਕ ਕਰੋ, ਇਹ ਉੱਪਰ ਦੀ ਆ ਬਿਲਡਿੰਗਾਂ ਦੇਖੋ ਕਿੰਨੀਆਂ, ਕਿਆ ਬਾਤ ਹੈ। ਚਲੋ ਅਸੀਂ ਫਿਲਹਾਲ ਅਜਮੇਰੀ ਗੇਟ ਉਤਰ ਗਏ ਹਾਂ ਅਤੇ ਇੱਥੋਂ ਅਸੀਂ ਜਾਣਾ ਵਾ ਇੰਡੀਆ ਗੇਟ। ਮੈਟਰੋ ਵਾਕਈ ਫਾਸਟ ਆ, ਪਰ ਬਹੁਤ ਵਧੀਆ ਢੰਗ ਨਾਲ ਚਲਾਉਂਦੇ ਨੇ, ਇਹੋ ਜਿਹੀ ਗੱਲ ਨਹੀਂ ਹੈ। ਸੰਡੇ ਕਰਕੇ ਭੀੜ ਨਹੀਂ ਹੈਗੀ ਇੰਨੀ, ਠੀਕ ਆ। ਦੇਖ ਲਓ ਵੱਡੀਆਂ ਵੱਡੀਆਂ ਲਾ ਰੱਖੀਆਂ। ਆਹ ਦੇਖੋ ਯੈਲੋ ਲਾਈਨ ਅਤੇ ਬਲੂ ਲਾਈਨ, ਇਹ ਪੈਰ ਲਾਏ ਨਾ ਬਹੁਤ ਫਾਇਦਾ, ਉਹ ਦੱਸ ਦਿੰਦੇ ਆ ਉਹ ਲਾਈਨ 'ਤੇ ਚੱਲੀ ਚੱਲੋ, ਹੌਲੀ ਹੌਲੀ ਤੁਹਾਨੂੰ ਸਮਝ ਆਈ ਜਾਊਗੀ। ਸੌਖਾ ਬਹੁਤ ਹੈ, ਇਹੋ ਜਿਹੀ ਗੱਲ ਨਹੀਂ, ਪਰ ਪਹਿਲਾਂ ਪਹਿਲਾਂ ਸਾਡੇ ਵਰਗੇ ਨੂੰ ਔਖਾ ਲੱਗਦਾ ਹੀ ਹੈ, ਹੈ ਕਿ ਨਹੀਂ? ਲਓ ਵੀ ਅਸੀਂ ਪੋਸ਼ ਏਰੀਆ ਨਿਕਲ ਉਤਰ ਚੁੱਕੇ ਹਾਂ। ਇਹ ਪੋਸ਼ ਏਰੀਆ ਹੈਗਾ, ਇਹਦੇ ਨਾਲ ਹੀ ਰਾਸ਼ਟਰਪਤੀ ਭਵਨ ਆ। ਇੱਥੇ ਸੜਕਾਂ ਚੌੜੀਆਂ ਨੇ, ਅੱਛਾ ਕੋਈ ਟਰੈਫਿਕ ਨਹੀਂ ਹੈਗੀ ਇੱਥੇ, ਬੜੇ ਆਰਾਮ ਨਾਲ ਚੱਲ ਰਿਹਾ। ਮਤਲਬ ਆਹ ਦੇਖੋ ਗੱਡੀਆਂ ਚੱਲ ਰਹੀਆਂ ਬੜੇ ਆਰਾਮ ਨਾਲ, ਕੋਈ ਟਰੈਫਿਕ ਨਹੀਂ। ਆਹ ਪਾਰਕ ਜਿਹੜਾ ਬਣਿਆ ਹੋਇਆ, ਇਹ ਪਾਰਕ ਹੈਗਾ ਜੀ ਇੰਡੀਆ ਗੇਟ ਦਾ ਹੀ। ਇਹ ਕੰਟੀਨਿਊ ਚੱਲਦਾ, ਦੋ ਕਿਲੋਮੀਟਰ ਤੱਕ ਲੰਬਾ ਪਾਰਕ ਆ। ਆਹ ਦੇਖੋ ਰਾਸ਼ਟਰਪਤੀ ਭਵਨ ਦੇਖੋ, ਕਿਉਂਕਿ ਅੰਦਰ ਮੀਟਿੰਗ ਚੱਲਦੀ ਸੀ, ਕੋਲ ਜਾ ਕੇ ਨਹੀਂ ਜਾ ਸਕਦੇ, ਉੱਥੇ ਅਲਾਊਡ ਨਹੀਂ ਹੈਗਾ। ਦੂਜੇ ਪਾਸੋਂ ਅਲਾਊਡ ਆ, ਪਰ ਅਸੀਂ ਕਿਹੜਾ ਗੱਡੀ 'ਤੇ ਪੈਦਲ ਆ, ਗਏ ਨਹੀਂ ਹੈਗੇ। ਅਸੀਂ ਹੁਣ ਇੰਡੀਆ ਗੇਟ ਕੰਨੀ ਹੋ ਗਏ ਆਪਾਂ। ਆਹ ਚੌਂਕ ਆ ਗਿਆ, ਇੱਥੇ ਇੰਡੀਆ ਗੇਟ ਲਿਖਿਆ ਨਾ ਉੱਧਰਲੇ ਪਾਸੇ। ਇੰਡੀਆ ਗੇਟ ਤੋਂ ਉੱਥੋਂ ਮੈਟਰੋ ਤੋਂ ਪੰਜਾਹ ਰੁਪਏ ਲਏ, ਬੜਾ ਆਰਾਮ ਨਾਲ ਸਾਨੂੰ ਉੱਥੇ ਪਹੁੰਚਾ ਤਾ। ਅੰਡਰਪਾਸ ਹੋ ਕੇ ਚੱਲਦੇ ਹਾਂ, ਫਿਰ ਦੇਖਦੇ ਹਾਂ ਕਿੱਦਾਂ ਦਾ ਇੰਡੀਆ ਗੇਟ। ਸੁਣਿਆ ਤਾਂ ਬਹੁਤ ਆ, ਬਹੁਤ ਵੱਡਾ, ਬਹੁਤ ਵੱਡਾ। ਚੈੱਕ ਕਰਦੇ ਹਾਂ ਅੱਜ ਕਿੱਡਾ ਕੁ ਵੱਡਾ ਬਣਿਆ ਇੰਡੀਆ ਗੇਟ, ਕਿ ਬੰਬੇ ਦਾ ਵੱਡਾ ਕਿ ਇਹ ਵੱਡਾ, ਚੈੱਕ ਕਰਨਾ। ਲਓ ਜੀ, ਸਾਨੂੰ ਆਟੋ ਵਾਲੇ ਨੇ ਲਾ ਤਾ ਅਤੇ ਹੁਣ ਚੱਕ ਵੀ ਅੰਡਰਪਾਸ ਕਰਕੇ ਇਹ ਆ ਗਿਆ ਵੀ ਚੱਕੋ। ਬੜੀ ਦੇਰ ਦਾ ਮੈਂ ਦਿੱਲੀ ਆਇਆ, ਇੰਡੀਆ ਗੇਟ ਹਮੇਸ਼ਾ ਰਹਿ ਹੀ ਜਾਂਦਾ ਸੀ, ਅੱਜ ਹੋ ਹੀ ਗਿਆ। ਵਾਕਈ ਠੀਕ ਹੈ, ਵਿਸ਼ਾਲ ਹੈ, ਇਹੋ ਜਿਹੀ ਗੱਲ ਨਹੀਂ, ਛੋਟਾ ਨਹੀਂ ਹੈਗਾ, ਪਰ ਇੰਨਾ ਵੱਡਾ ਵੀ ਹੈ ਨਹੀਂ। ਆਹ ਦੇਖੋ ਉੱਥੇ ਸਾਹਮਣੇ ਦਿਖਦਾ ਪਿਆ ਤੁਹਾਨੂੰ ਇਹਦੇ ਬਿਲਕੁਲ ਸਾਹਮਣੇ ਰਾਸ਼ਟਰਪਤੀ ਭਵਨ ਆ। ਲੈ ਵੀ ਇਹ ਦੇਖਣ ਤਾਂ ਇਹੋ ਜਿਹੀ ਗੱਲ ਨਹੀਂ, ਛੋਟਾ ਨਹੀਂ ਹੈਗਾ, ਵੱਡਾ ਤਾਂ ਹੈਗਾ। ਆਹ ਦੇਖੋ ਰਾਸ਼ਟਰਪਤੀ ਭਵਨ ਬਿਲਕੁਲ ਉਹਦੇ ਸਾਹਮਣੇ ਬਣਿਆ ਇੰਡੀਆ ਗੇਟ ਦੇ, ਮਤਲਬ ਤਿੰਨ ਕਿਲੋਮੀਟਰ ਸਫ਼ਰ ਆ। ਦੇਖੋ ਹੁਣ ਰਾਸ਼ਟਰਪਤੀ ਭਵਨ ਕੋਲ ਆ ਗਏ ਨਾ ਅਸੀਂ, ਅਤੇ ਉਹ ਦੇਖੋ ਕਿੰਨਾ ਪਤਾ ਜਨਪਥ ਏਰੀਆ ਪੈਂਦਾ ਹੈ ਇਹਨੂੰ, ਪੋਸ਼ ਏਰੀਆ ਕਹਿੰਦੇ ਨੇ। ਇੱਥੇ ਘਰ ਨਹੀਂ ਹੈਗੇ, ਇੱਥੇ ਮੇਨ ਇਹੀ ਆ ਇੱਦਾਂ ਹੀ, ਮਤਲਬ ਰਾਸ਼ਟਰਪਤੀ, ਮਤਲਬ ਉਹਨਾਂ ਮੰਤਰੀ ਸੰਤਰੀਆਂ ਦੇ ਕੰਮ ਹੋਣਾ। ਆਹ ਦੇਖ ਲਓ ਜੀ, ਸਾਰੇ ਘਰ ਜਿਹੜੇ ਮੈਟਰੋ ਦੇ ਇੱਧਰਲੇ ਪਾਸੇ ਆਉਂਦੇ ਨੇ, ਪੱਟੂਆਂ ਨੇ ਕਿਸੇ ਨੇ ਘਰ ਹੀ ਨਹੀਂ ਰੱਖੇ ਹੈਗੇ ਪਲਸਤਰ। ਲਓ ਜੀ ਗੱਡੀ 'ਚ ਬਹਿ ਗਏ ਹੁਣ, ਹੁਣ ਸਾਡੀ ਵਾਪਸੀ ਆ। ਵਾਪਸੀ 'ਚ ਹੁੰਦੇ ਹੋਏ ਸਭ ਤੋਂ ਪਹਿਲਾਂ ਜਦੋਂ ਆਹ ਦਿਖ ਜਾਵੇ ਨਾ, ਆਹ ਕੂੜਾ ਦੇਖ ਲਓ, ਕੂੜਾ ਢੇਰ ਆ ਇਹ, ਜਦੋਂ ਇਹ ਦਿਖ ਜਾਵੇ ਤਾਂ ਸਮਝ ਲਓ ਦਿੱਲੀ ਐਂਟਰ ਹੋ ਗਏ। ਜੇ ਪਹਿਲਾਂ ਬਾਅਦ 'ਚ ਦਿਖ ਜਾਵੇ ਤਾਂ ਸਮਝੋ ਦਿੱਲੀਓਂ ਨਿਕਲ ਗਏ। ਹੁਣ ਸਾਡੀ ਦਿੱਲੀਓਂ ਬਾਹਰ ਨਿਕਲਣ ਲੱਗੇ ਆ। ਆਹ ਦੇਖ ਲਓ ਐਡਾ ਢੇਰ ਲਾ ਰੱਖਿਆ ਪੱਟੂਆਂ ਨੇ, ਇਹਦਾ ਕੋਈ ਹੱਲ ਹੀ ਨਹੀਂ ਕਰਦੀ ਸਰਕਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਕਹਿੰਦੇ ਹੱਲ ਕਰਦੀ ਆ, ਬਥੇਰੀ ਵਾਰ ਕਰਦੀ ਆ, ਰਹਿ ਹੀ ਜਾਂਦਾ। ਚਲੋ ਕੋਈ ਗੱਲ ਨਹੀਂ, ਸਮੈਲ ਬਹੁਤ ਆਉਂਦੀ ਹੋਣੀ, ਗੱਡੀ 'ਚ ਨਹੀਂ ਪਤਾ ਲੱਗਦਾ। ਚਲੋ ਜੀ ਸਾਡਾ ਟੂਰ ਹੁਣ ਬਹੁਤ ਵਧੀਆ ਰਿਹਾ। ਮੇਰੇ ਹਿਸਾਬ ਨਾਲ ਚਾਰ ਕੁ ਵਜੇ ਨੇ, ਸਟਾਰਬਕਸ ਦੇ ਸਾਹਮਣੇ ਮੈਕਡੀ, ਸਟਾਰਬਕਸ ਦੇ ਸਾਹਮਣੇ ਮੈਕਡੀ, ਉੱਥੇ ਮੈਕਡੀ ਬਰਗਰ ਸ਼ਰਗਰ ਗੱਡੀ 'ਚ ਹੀ ਖਾ ਕੇ ਸਾਡੀ ਹੁਣ ਵਾਪਸੀ ਆ ਲੁਧਿਆਣੇ ਨੂੰ। ਅਸੀਂ ਤਕਰੀਬਨ ਮੇਰੇ ਹਿਸਾਬ ਨਾਲ ਸੱਤ ਵਜੇ ਤੱਕ ਪਹੁੰਚ ਜਾਂਗੇ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। Please like share.